ਚਮਚਾਗਿਰੀ ਨਾ ਕਰੋ ਲੀਡਰ ਦੀ। ਲੀਡਰ ਉਸ ਦਿਨ ਠੀਕ ਹੋਣਗੇ ਜਿੱਦਣ ਉਹਨਾਂ ਨੂੰ ਪਤਾ ਲੱਗੇ ਕਿ ਵਰਕਰ ਨੇ ਮੇਰੇ ਮੂੰਹ ਤੇ ਕਹਿਣਾ ਕਿ ਤੂੰ ਆਹ ਗਲਤ ਕੰਮ ਕੀਤਾ, ਤੇ ਉਦੋਂ ਕਾਂਗਰਸ ਬਚਣੀ ਆ, ਇਦਾਂ ਕਾਂਗਰਸ ਨਹੀਂ ਜੇ ਬਚਣੀ। ਯਾਰ, ਜਿਹੜਾ ਉੱਠਦਾ ਪ੍ਰਧਾਨ ਬਦਲ ਦੋ, ਮੈਨੂੰ ਬਣਾ ਦੋ, ਤੈਨੂੰ ਕਿਉਂ ਵੀ ਬਣਾ ਦੋ? ਜਿਹੜਾ ਪਹਿਲਾਂ ਬਣਿਆ ਉਹਦੇ 'ਚ ਕੀ ਕੋਈ ਖਰਾਬੀ ਆ? ਆਪੇ ਹਾਈ ਕਮਾਂਡ ਦੇਖੇਗੀ ਕਿਹਨੂੰ ਪ੍ਰਧਾਨ ਬਣਾਉਣਾ। ਜਿਹੜਾ ਪੰਜਾਬ 'ਚ ਬੋਲੇਗਾ ਹੁਣ ਕਾਂਗਰਸ ਦੇ ਅਗੇਂਸਟ, ਉਹਨੂੰ ਕਾਂਗਰਸ ਚੋਂ ਕੱਢਾਂਗੇ ਤੇ ਤੁਹਾਡੇ ਨਾਲ ਰਲ ਕੇ ਕੱਢਾਂਗੇ। ਇੱਕ ਨੂੰ ਤੇ ਡਾਂਟਣਾ ਪਊ ਕਿ ਤੂੰ ਮੈਂ ਘਰੋਂ ਕੱਢੂੰ ਜਾਂ ਬੰਦੇ ਦਾ ਪੁੱਤ ਬਣ ਜਾ। ਤੇ ਜੇ ਉਦਾਂ ਹੀ ਕਰਦੇ ਰਹਾਂਗੇ ਤੇ ਘਰ ਵੀ ਬਰਬਾਦ ਹੋ ਜਾਂਦਾ, ਇਸੇ ਤਰ੍ਹਾਂ ਪਾਰਟੀਆਂ ਬਰਬਾਦ ਹੋ ਜਾਂਦੀਆਂ ਨੇ। ਤੁਸੀਂ ਸਾਰੇ ਕੀਤੀ ਗੱਲ, ਵਾਕਈ ਜਿਹੜੇ ਪ੍ਰਾਹੁਣੇ ਹੁੰਦੇ ਨਾ ਸਾਡੀ ਪਾਰਟੀ 'ਚ, ਸਭ ਤੋਂ ਵੱਧ ਨੁਕਸਾਨ ਉਹ ਕਰਦੇ ਨੇ। ਤੇ ਉਹਨਾਂ ਦਾ ਪਤਾ ਹੀ ਨਹੀਂ ਕਿ ਉਹਨਾਂ ਕਿਸ ਵੇਲੇ ਪਾਰਟੀ ਛੱਡ ਕੇ ਚਲੇ ਜਾਣਾ, ਉਹਨਾਂ ਦਾ ਧਿਆਨ ਰੱਖਣਾ ਪਏਗਾ। ਯਾਰ ਕੀ ਗੱਲ, ਅਸੀਂ ਬਾਹਰਲੀਆਂ ਪਾਰਟੀਆਂ ਚੋਂ ਜਾਂ ਜਿਹੜੇ ਪਾਰਟੀ ਛੱਡ ਕੇ ਚਲੇ ਜਾਂਦੇ ਉਹਨਾਂ ਨੂੰ ਦੁਬਾਰਾ ਪਾਰਟੀ 'ਚ ਲੈ ਆਉਂਦੇ ਹਾਂ। ਕੀ ਗੱਲ, ਇਹਨਾਂ ਦੇ ਵਿੱਚ ਕੈਂਡੀਡੇਟ ਨਹੀਂ ਬਣ ਸਕਦੇ? ਇਹਨਾਂ ਚੋਂ ਐਮਐਲਏ ਨਹੀਂ ਬਣ ਸਕਦਾ? ਕਿ ਉਹ ਬਹੁਤੇ ਵੱਡੇ ਲੀਡਰ ਨੇ? ਹਵਾ ਕਾਂਗਰਸ ਦੀ ਚੱਲਦੀ ਆ ਤੇ ਜਿੱਤ ਕੇ ਉਹ ਚਲੇ ਜਾਂਦੇ ਨੇ। ਹਵਾ ਕਾਂਗਰਸ ਦੀ ਚੱਲੇਗੀ ਤੇ ਹੁਣ ਤੁਹਾਡੀ ਚੱਲੇਗੀ, ਹੁਣ ਠੱਗਾਂ ਦੀ ਨਹੀਂ ਚੱਲੇਗੀ, ਹੁਣ ਜਿਹੜੇ ਬਾਹਰੋਂ ਭੱਜ ਕੇ ਆਉਣੇ ਉਹਨਾਂ ਦੀ ਨਹੀਂ ਚੱਲੇਗੀ। ਕਾਂਗਰਸ ਨਹੀਂ ਮਰਦੀ। ਆ ਜਿਹੜੇ ਬੋਲਦੇ ਨਾ ਜਾ ਕੇ ਅਗੇਂਸਟ ਕਾਂਗਰਸ ਪਾਰਟੀ, 22 ਚ ਕਾਂਗਰਸ ਨਹੀਂ ਸੀ ਹਾਰਨੀ ਜੇ ਲੋਲੀਪੌਪ ਲੋਲੀਪੌਪ ਨਾ ਕਰਦੇ, ਜੇ ਹਿੰਦੂ ਸਿੱਖ ਦੀ ਗੱਲ ਨਾ ਕਰਦੇ। ਮੈਂ ਕਹਿਣਾ ਚਾਹੁੰਦਾ ਕਿ ਸੁਨੀਲ ਜਾਖੜ ਦੇ ਪਰਿਵਾਰ ਨੂੰ ਕਾਂਗਰਸ ਨੇ ਕੀ ਨਹੀਂ ਦਿੱਤਾ, ਚੌਧਰੀ ਸਾਹਿਬ ਤੋਂ ਲੈ ਕੇ ਇਹਦੇ ਤੱਕ। ਅੱਜ ਜੇ ਕਾਂਗਰਸ ਨੂੰ ਕਰੇ ਗੱਲ ਤੇ ਯਾਰ ਸਭ ਤੋਂ ਵੱਡੀ ਸ਼ਰਮ ਦੀ ਗੱਲ ਹੈ ਕਿ ਵਿਸ਼ਵਾਸਘਾਤੀ ਆ ਇਹ। ਅੱਜ ਗੱਲ ਕਰੇ, ਹਾਰੇ ਬੰਦੇ ਨੂੰ ਗੁਰਦਾਸਪੁਰ ਚੋਂ ਅਸੀਂ ਐਮਪੀ ਬਣਾ ਕੇ ਆਏ, ਦੁਸ਼ਮਣ ਸਾਡੇ ਬਣੇ ਉੱਥੇ, ਤੇ ਗੱਲਾਂ ਇਹ ਕਰੇ ਕਿ ਮੈਂ ਜਿੱਤ ਕੇ ਆਇਆ। ਜਦੋਂ ਸਾਰਾ ਗੁਰਦਾਸਪੁਰ ਹਾਰ ਗਿਆ, ਉਦੋਂ ਡੇਰਾ ਬਾਬਾ ਨਾਨਕ ਹਲਕੇ ਚੋਂ ਜਿੱਤ ਕੇ ਆਇਆ ਸੀ, 28,000 ਤੇ ਮੈਨੂੰ ਜਿਤਾ ਕੇ ਭੇਜਿਆ। ਜਿਹੜਾ ਕਹਿੰਦਾ ਕਿ ਮੈਨੂੰ ਹਿੰਦੂ ਕਰਕੇ ਕਾਂਗਰਸ ਨੇ ਕੱਢਿਆ, ਉਦੋਂ ਸਾਰੀਆਂ ਹਿੰਦੂ ਸੀਟਾਂ ਤੋਂ ਸਭ ਤੋਂ ਵੱਧ ਹਾਰ ਕੇ ਆਇਆ, ਤੇ ਜਿਹੜੀਆਂ ਦੂਜੀਆਂ ਸੀ ਸਾਡੀਆਂ ਪੇਂਡੂ ਸੀਟਾਂ, ਮੈਂ ਤੇ ਤ੍ਰਿਪਤ ਬਾਜਵੇ ਨੇ ਇਹਨੂੰ ਟਿਕਾ ਕੇ ਜਿਤਾ ਕੇ ਭੇਜਿਆ। ਕਿੰਨਾ ਕੁ ਚਿਰ ਇਹ ਜੋਕਾਂ ਜਿਹੜੀਆਂ ਕਾਂਗਰਸ ਦਾ ਖੂਨ ਪੀਂਦੀਆਂ ਰਹਿਣਗੀਆਂ? ਆ ਤੁਸੀਂ ਬਹੁਤ ਵਧੀਆ ਕੀਤਾ ਪ੍ਰਧਾਨ ਜੀ। ਆ ਜਿਹੜੇ ਵਰਕਰਾਂ ਦੀ ਬਿਲਕੁਲ ਵੱਡੀਆਂ ਮੀਟਿੰਗਾਂ ਦੀ ਲੋੜ ਨਹੀਂ। ਵੱਡੀਆਂ ਮੀਟਿੰਗਾਂ 'ਚ ਆ ਕੇ ਬੋਲ ਕੇ ਚਲੇ ਜਾਂਦੇ ਨੇ, ਕਹਿ ਦਿੰਦੇ ਅਸੀਂ ਲੀਡਰ ਹਾਂ। ਤੇ ਜਦੋਂ ਤੁਹਾਨੂੰ ਸੁਣਨਾ ਸ਼ੁਰੂ ਕੀਤਾ ਨਾ, ਉਦੋਂ ਲੀਡਰ ਸਿੱਧੇ ਵੀ ਹੋ ਜਾਣਗੇ।
ਇੱਕ ਤੇ ਆਪਣੀ ਜੋ ਜੁਰਅਤ ਲੈ ਆਓ ਕਿ ਜਿੱਦਾਂ ਅੱਜ ਤੁਸੀਂ ਬੋਲੇ ਹੋ, ਚਮਚਾਗਿਰੀ ਨਾ ਕਰੋ ਲੀਡਰ ਦੀ। ਲੀਡਰ ਉਸ ਦਿਨ ਠੀਕ ਹੋਣਗੇ ਜਿੱਦਣ ਉਹਨਾਂ ਨੂੰ ਪਤਾ ਲੱਗੇ ਕਿ ਵਰਕਰ ਨੇ ਮੇਰੇ ਮੂੰਹ ਤੇ ਕਹਿਣਾ ਕਿ ਤੂੰ ਆਹ ਗਲਤ ਕੰਮ ਕੀਤਾ, ਤੇ ਉਦੋਂ ਕਾਂਗਰਸ ਬਚਣੀ ਆ। ਇਦਾਂ ਕਾਂਗਰਸ ਨਹੀਂ ਜੇ ਬਚਣੀ। ਯਾਰ, ਜਿਹੜਾ ਉੱਠਦਾ ਪ੍ਰਧਾਨ ਬਦਲ ਦੋ, ਮੈਨੂੰ ਬਣਾ ਦੋ, ਤੈਨੂੰ ਕਿਉਂ ਵੀ ਬਣਾ ਦੋ? ਜਿਹੜਾ ਪਹਿਲਾਂ ਬਣਿਆ ਉਹਦੇ 'ਚ ਕੀ ਕੋਈ ਖਰਾਬੀ ਆ? ਆਪੇ ਹਾਈ ਕਮਾਂਡ ਦੇਖੇਗੀ ਕਿਹਨੂੰ ਪ੍ਰਧਾਨ ਬਣਾਉਣਾ। ਜਿਹੜਾ ਪੰਜਾਬ 'ਚ ਬੋਲੇਗਾ ਹੁਣ ਕਾਂਗਰਸ ਦੇ ਅਗੇਂਸਟ, ਉਹਨੂੰ ਕਾਂਗਰਸ ਚੋਂ ਕੱਢਾਂਗੇ ਤੇ ਤੁਹਾਡੇ ਨਾਲ ਰਲ ਕੇ ਕੱਢਾਂਗੇ। ਯਾਰ, ਦੁਨੀਆ ਕਹਿੰਦੀ ਹੈ ਕਿ ਕਾਂਗਰਸ ਆਏਗੀ ਤੇ ਨਾਲ ਹੀ ਕਹਿੰਦੇ ਆਪਣੀ ਲੜਾਈ ਮੁਕਾ ਲਓ, ਕਾਂਗਰਸ ਦਾ ਨੁਕਸਾਨ ਨਾ ਕਰੋ। ਉਹਨਾਂ ਲੋਕਾਂ ਦੀ ਜ਼ੁਬਾਨ ਬੰਦ ਕਰਨ ਲਈ ਤੁਹਾਡੀ ਜ਼ਰੂਰਤ ਆ। ਵਰਕਰੋ, ਜਿਹੜਾ ਕਾਂਗਰਸ ਦੇ ਅਗੇਂਸਟ ਬੋਲਦਾ ਉਹਦੇ ਮਗਰ ਚੜ੍ਹ ਜਾਓ, ਡਾਂਗਾਂ ਲੈ ਕੇ ਉਹਨੂੰ ਕਾਂਗਰਸ ਚੋਂ ਕਢਵਾਉਣ ਤੱਕ ਜਾਓ, ਦਿੱਲੀ ਤੱਕ ਜਾਓ। ਯਾਰ, ਸਾਨੂੰ ਤੇ ਚਲੋ ਬਚ ਜਾਂਦੇ ਆ, ਤੇ ਜਿਹੜਾ ਪੰਜਾਬ 'ਚ ਕਾਂਗਰਸ ਦੇ ਵਰਕਰ ਦੇ ਉੱਤੇ ਇਸ ਆਮ ਆਦਮੀ ਪਾਰਟੀ ਨੇ ਤਸ਼ੱਦਦ ਕੀਤਾ, ਉਹ ਲੀਡਰਾਂ ਨੂੰ ਨਹੀਂ ਜੇ ਪਤਾ। ਕੋਈ ਕਿਸੇ ਦੇ ਜਾ ਕੇ ਭਗਵੰਤ ਮਾਨ ਦੀ ਖਬਰ ਲੈਣ ਤੁਰ ਪੈਂਦਾ, ਕੋਈ ਕਿਤੇ ਤਰ੍ਹਾਂ ਕਰ ਦਿੰਦਾ, ਤੇ ਆਹ ਵਰਕਰ ਕਿਹਦੀ ਖਬਰ ਲਊ? ਵਰਕਰ ਦੀ ਖਬਰ ਅਸੀਂ ਲੈਣੀ ਆ। ਤੁਸੀਂ ਚਾਹੁੰਦੇ ਹੋ ਕਿ ਨਹੀਂ ਡਿਸਪਲਿਨ ਪਾਰਟੀ 'ਚ ਰਹੇ? ਤੇ ਫਿਰ ਜਿਹੜਾ ਨਹੀਂ ਡਿਸਪਲਿਨ 'ਚ ਰਹਿੰਦਾ ਉਹਦਾ ਕੀ ਕਰਨਾ ਚਾਹੀਦਾ, ਇਹ ਤੁਸੀਂ ਦੱਸੋ। ਨਹੀਂ, ਸਾਰੇ ਦੁਨੀਆ 'ਚ ਬੋਲੇ। ਮੈਂ ਕਿਹਾ ਪ੍ਰਧਾਨ ਨੂੰ ਘੱਟ ਸੁਣਦਾ, ਇਹਨੂੰ ਜ਼ਿਆਦਾ ਸੁਣਾ ਦਿਓ। ਪ੍ਰਧਾਨ ਜੀ, ਮੈਂ ਚੈਨਲ ਤੇ ਬੋਲਦਿਆਂ ਵੀ ਕਿਹਾ ਸੀ ਕਿ ਰਾਜਾ ਵੜਿੰਗ ਇੰਨੀ ਕਮਜ਼ੋਰੀ ਨਾ ਦਿਖਾ, ਜੇ ਕਾਂਗਰਸ ਮਜ਼ਬੂਤ ਰੱਖਣੀ ਹੈ ਤੇ ਪ੍ਰਧਾਨ ਨੂੰ ਤਗੜੇ ਹੋਣਾ ਪਏਗਾ। ਅਸੀਂ ਸਾਰੇ ਪ੍ਰਧਾਨ ਦੇ ਨਾਲ ਆ। ਜਿਹਦੇ 'ਚ ਕਾਂਗਰਸ ਦਾ ਖੂਨ ਹੈ ਉਹ ਹਰ ਬੰਦਾ ਕਾਂਗਰਸ ਪ੍ਰਧਾਨ ਦੇ ਨਾਲ ਹੈ। ਯਾਰ, ਸਾਡਾ ਪ੍ਰਧਾਨ ਤੇ ਉਤਲੀ ਹਾਈ ਕਮਾਂਡ ਨੇ ਬਣਾਇਆ, ਤੇ ਅਸੀਂ ਕਿੱਦਾਂ ਬੋਲਾਂਗੇ? ਅਸੀਂ ਇਨਡਿਸਪਲਿਨ ਕਰਾਂਗੇ? ਅੱਜ ਸੁਖਜਿੰਦਰ ਸਿੰਘ ਰੰਧਾਵਾ ਜੇ ਹੈਗਾ ਤੇ ਕਾਂਗਰਸ ਕਰਕੇ ਆ। ਜੇ ਰਾਜਾ ਵੜਿੰਗ ਜਾਂ ਡਾਕਟਰ ਅਮਰ ਸਿੰਘ ਹੋਣੀ ਨੇ ਜਾਂ ਗੁਰਕੀਰਤ ਆ ਜਾਂ ਰਾਜਾ ਗਿੱਲ ਆ, ਪ੍ਰਧਾਨ ਆ, ਇਹ ਕਾਂਗਰਸ ਆ, ਇਹਨਾਂ ਕਰਕੇ ਕਾਂਗਰਸ ਨਹੀਂ, ਅਸੀਂ ਕਾਂਗਰਸ ਕਰਕੇ ਕਿ ਅਸੀਂ ਕਾਂਗਰਸ ਦੇ ਵਿੱਚੋਂ ਨਿਕਲੇ ਤੇ ਅੱਜ ਇਸ ਅਹੁਦੇ ਤੇ ਪਹੁੰਚੇ ਆ। ਤੇ ਜਿਹੜਾ ਬੰਦਾ ਕਹੇਗਾ ਕਿ ਮੈਂ ਉਹਦਾ ਕਾਂਗਰਸ ਦੇ ਵਿੱਚ ਕੋਈ ਥਾਂ ਨਹੀਂ। ਕਮਾਲ ਕਰ ਦਿੱਤੀ ਆ। ਇਹ ਖੋਤੀ ਆ ਤਾਂ ਕਾਂਗਰਸ ਹੀ ਆ ਸਾਡਾ ਕਿ ਜਿਹੜਾ ਮਰਜ਼ੀ ਵੜ ਜੇ, ਜਿਹੜਾ ਮਰਜ਼ੀ ਨਿਕਲ ਜੇ। ਇਹ ਕਾਇਮ ਕਰਨਾ ਪਊਗਾ। ਮੈਂ ਹੁਣ ਵੇਖਿਆ ਜਿੱਦਾਂ ਇਹਨਾਂ ਨੇ ਬਣਾਈਆਂ, ਵਾਕਿਆ ਹੀ ਮੈਂ ਤੇ ਮੇਰੇ ਤੇ ਤੁਹਾਡੇ ਜਿੱਦਾਂ ਦੀਆਂ ਇਹਨੇ ਲਿਸਟਾਂ ਬਣਾਈਆਂ, ਮੈਂ ਲੈ ਕੇ ਜਾਣੀਆਂ, ਮੈਂ ਵੀ ਆਪਣੇ ਬਲਾਕ 'ਚ ਜਾ ਕੇ ਬਣਾਉਣੀਆਂ। ਅਸੀਂ ਤੇ ਧੂੜ 'ਚ ਟੱਟੂ ਭਜਾਈ ਫਿਰਦੇ ਆ।
ਕੋਈ ਉਹਦਾ ਨਾਂ ਹੁਣ ਇੰਨਾ ਚਿਰ ਹੋ ਗਿਆ ਪੋਲਿਟਿਕਸ 'ਚ ਤੇ ਹਰ ਬੰਦੇ ਦਾ ਨਾਂ ਯਾਦ ਆ। ਪਰ ਜਿਸ ਦਿਨ ਕਾਂਗਰਸ ਦੀ ਜਿਹੜੀ ਮੰਡਲ ਕਮੇਟੀਆਂ ਬਣੀਆਂ, ਜਿਸ ਦਿਨ ਅਸੀਂ ਉਹਨਾਂ ਦੀ ਮੀਟਿੰਗ ਕਰਨ ਲੱਗ ਪਏ, ਕਾਂਗਰਸ ਇੱਕ ਦਿਨ 'ਚ ਹੀ ਅੱਗੇ ਚਲੀ ਗਈ।